ਪਾਠ ਨੰਬਰ 7, ਮਨੁੱਖ ਦੇ ਸਾਥੀ ਜੰਤੂ। ਮਨੁੱਖਾਂ ਅਤੇ ਜੰਤੂਆਂ ਦਾ ਰਿਸ਼ਤਾ ਬਹੁਤ ਪੁਰਾਣਾ ਹੈ। ਮਨੁੱਖ ਨੂੰ ਇਹਨਾਂ ਜੰਤੂਆਂ ਤੋਂ ਸਾਥ ਦੇ ਨਾਲ-ਨਾਲ ਬਹੁਤ ਸਾਰੀਆਂ ਸੁਗਾਤਾਂ ਮਿਲਦੀਆਂ ਹਨ। ਆਓ ਆਪਾਂ ਵਿਸਥਾਰ ਨਾਲ ਜਾਣਕਾਰੀ ਪ੍ਰਾਪਤ ਕਰੀਏ। ਯੂਨਾਨ ਦੇ ਰਾਜਾ ਸਿਕੰਦਰ ਮਹਾਨ ਦੇ ਕੁੱਤੇ ਦਾ ਨਾਂ ਪੈਰੀਟਾਸ ਸੀ। ਪਰਸ਼ੀਆ ਦੇ ਰਾਜੇ ਡੇਰੀਅਸ ਤੀਜੇ ਨੇ ਸਿਕੰਦਰ ਉੱਪਰ ਹਮਲਾ ਕਰ ਦਿੱਤਾ। ਯੁੱਧ ਦੌਰਾਨ ਇੱਕ ਹਾਥੀ ਸਿਕੰਦਰ ਨੂੰ ਕੁਚਲਣ ਹੀ ਵਾਲਾ ਸੀ ਕਿ ਉਸੇ ਵਕਤ ਉਸਦੇ ਕੁੱਤੇ ਪੈਰੀਟਾਸ ਨੇ ਹਾਥੀ ਦੇ ਮੂੰਹ ਉੱਤੇ ਛਾਲ ਮਾਰ ਕੇ ਹਾਥੀ ਦਾ ਧਿਆਨ ਦੂਸਰੇ ਪਾਸੇ ਕਰ ਦਿੱਤਾ ਅਤੇ ਸਿਕੰਦਰ ਦੀ ਜਾਨ ਬਚ ਗਈ। ਬਹੁਤ ਸਾਰੀਆਂ ਮਹਾਨ ਹਸਤੀਆਂ ਦਾ ਵੱਖ-ਵੱਖ ਜੰਤੂਆਂ ਨਾਲ ਲਗਾਅ ਅਤੇ ਜੰਤੂਆਂ ਦੀ ਵਫਾਦਾਰੀ ਦੀਆਂ ਕਹਾਣੀਆਂ ਸੰਸਾਰ ਪ੍ਰਸਿੱਧ ਹਨ। ਕੀ ਤੁਹਾਨੂੰ ਕਿਸੇ ਅਜਿਹੀ ਕਹਾਣੀ ਦਾ ਪਤਾ ਹੈ? ਆਪਣੇ ਘਰ ਦੇ ਕਿਸੇ ਬਜ਼ੁਰਗ ਮੈਂਬਰ ਨੂੰ ਪੁੱਛੋ ਕਿ ਕੀ ਉਹ ਕੋਈ ਅਜਿਹੀ ਗੱਲ ਜਾਣਦੇ ਹਨ। ਉਹਨਾਂ ਕੋਲੋਂ ਸੁਣੋ ਤੇ ਲਿਖੋ ਅਤੇ ਫਿਰ ਜਮਾਤ ਵਿੱਚ ਆਪਣੇ ਸਾਥੀ ਵਿਦਿਆਰਥੀਆਂ ਨਾਲ ਸਾਂਝੀ ਕਰੋ। ਕੁੱਤਾ ਆਪਣੀ ਵਫਾਦਾਰੀ ਅਤੇ ਰਾਖੀ ਕਰਨ ਵਰਗੇ ਗੁਣਾਂ ਕਰਕੇ ਮਨੁੱਖ ਦੁਆਰਾ ਬੜੇ ਪਿਆਰ ਨਾਲ ਪਾਲਿਆ ਜਾਂਦਾ ਹੈ। ਕੁੱਤਾ ਬਹੁਤ ਵੱਡੇ ਭੇਡਾਂ ਜਾਂ ਬੱਕਰੀਆਂ ਦੇ ਇੱਜੜ ਦੀ ਰਾਖੀ ਕਰ ਸਕਦਾ ਹੈ। ਜਦੋਂ ਕੋਈ ਵੀ ਭੇਡ ਜਾਂ ਬੱਕਰੀ ਆਪਣੀ ਇੱਜੜ ਤੋਂ ਵਿਛੜ ਜਾਂਦੀ ਹੈ, ਤਾਂ ਉਸ ਇੱਜੜ ਦੀ ਰਾਖੀ ਕਰ ਰਿਹਾ ਕੁੱਤਾ ਉਸ ਨੂੰ ਘੇਰ ਕੇ ਵਾਪਸ ਲੈ ਆਉਂਦਾ ਹੈ। ਕੁੱਤੇ ਦੀ ਸੁੰਘਣ ਅਤੇ ਸੁਣਨ ਦੀ ਸ਼ਕਤੀ ਵੀ ਕਮਾਲ ਦੀ ਹੈ। ਇਹ ਜੰਤੂ ਜ਼ਮੀਨ ਦੇ ਲਗਭਗ 40 ਫੁੱਟ ਥੱਲੇ ਦੀ ਗੰਧ ਪਛਾਣ ਸਕਦਾ ਹੈ। ਇਸ ਕਰਕੇ ਪੁਲਿਸ ਵੀ ਅਪਰਾਧੀਆਂ ਨੂੰ ਫੜਨ ਲਈ ਕੁੱਤਿਆਂ ਦੀ ਮਦਦ ਲੈਂਦੀ ਹੈ। ਕੁੱਤਾ ਮਨੁੱਖ ਦੇ ਮੁਕਾਬਲੇ 4 ਗੁਣਾ ਵੱਧ ਦੂਰੀ ਤੋਂ ਆਵਾਜ਼ ਦੇ ਸਰੋਤ ਪਛਾਣ ਸਕਦਾ ਹੈ। ਰੋਚਕ ਤੱਥ: ਬਸੇਂਜੀ ਸ਼ਿਕਾਰੀ ਕੁੱਤਿਆਂ ਦੀ ਇੱਕ ਅਜਿਹੀ ਨਸਲ ਹੈ ਜੋ ਗਲੇ ਦੀ ਵਿਸ਼ੇਸ਼ ਬਣਤਰ ਕਰਕੇ ਭੌਂਕ ਨਹੀਂ ਸਕਦੀ, ਪਰ ਹੇਕ ਜਾਂ ਤਾਣ ਵਰਗੀ ਆਵਾਜ਼ ਕੱਢਦੀ ਹੈ। ਸੰਨ 1957 ਵਿੱਚ ਰੂਸੀ ਪੁਲਾੜ ਯਾਨਕ ਸਪੂਤਨਿਕ ਰਾਹੀਂ ਪੁਲਾੜ ਵਿੱਚ ਜਾਣ ਵਾਲਾ ਜਿਉਂਦਾ ਪ੍ਰਾਣੀ ਲਾਈਕਾ ਨਾਂ ਦੀ ਕੁੱਤੀ ਸੀ। ਅੱਗੇ ਸਾਨੂੰ ਦੋ ਤਸਵੀਰਾਂ ਵਿਖਾਈਆਂ ਗਈਆਂ ਹਨ। ਪਹਿਲੀ ਤਸਵੀਰ ਬਸੇਂਜੀ ਕੁੱਤੇ ਦੀ ਹੈ ਜੋ ਭੌਂਕ ਨਹੀਂ ਸਕਦਾ। ਦੂਜੀ ਤਸਵੀਰ ਲਾਈਕਾ ਨਾਂ ਦੀ ਕੁੱਤੀ ਹੈ ਜੋ ਕਿ ਪਹਿਲੀ ਵਾਰ ਪੁਲਾੜ ਦੇ ਵਿੱਚ ਜਾ ਕੇ ਆਈ ਸੀ। ਅੱਗੇ ਅਸੀਂ ਪ੍ਰਸ਼ਨਾਂ ਨੂੰ ਹੱਲ ਕਰਦੇ ਹਾਂ। ਪਹਿਲਾ ਪ੍ਰਸ਼ਨ, ਕਿੰਨ੍ਹਾਂ ਗੁਣਾਂ ਕਰਕੇ ਕੁੱਤਾ ਮਨੁੱਖ ਦਾ ਹਰਮਨ ਪਿਆਰਾ ਪਾਲਤੂ ਜਾਨਵਰ ਹੈ? ਵਫਾਦਾਰੀ ਅਤੇ ਰਾਖੀ ਵਰਗੇ ਗੁਣਾਂ ਕਰਕੇ ਕੁੱਤਾ ਮਨੁੱਖ ਦਾ ਹਰਮਨ ਪਿਆਰਾ ਪਾਲਤੂ ਜਾਨਵਰ ਹੈ। ਪ੍ਰਸ਼ਨ ਨੰਬਰ 2, ਰੂਸੀ ਪੁਲਾੜ ਯਾਨ ਸਪੂਤਨਿਕ ਰਾਹੀਂ ਪੁਲਾੜ ਵਿੱਚ ਭੇਜਿਆ ਗਿਆ ਪਹਿਲਾ ਜੰਤੂ ਕਿਹੜਾ ਸੀ ਅਤੇ ਉਸ ਦਾ ਨਾਂ ਕੀ ਸੀ? ਰੂਸੀ ਪੁਲਾੜ ਯਾਨ ਸਪੂਤਨਿਕ ਰਾਹੀਂ ਪੁਲਾੜ ਵਿੱਚ ਭੇਜਿਆ ਗਿਆ ਪਹਿਲਾ ਜੰਤੂ ਇੱਕ ਕੁੱਤੀ ਸੀ ਜਿਸ ਦਾ ਨਾਂ ਲਾਈਕਾ ਸੀ।
ਮਨੁੱਖ ਅਤੇ ਜੰਤੂਆਂ ਦਾ ਬਹੁਤ ਪੁਰਾਣਾ ਸੰਬੰਧ ਹੈ। ਬਹੁਤ ਸਾਰੇ ਜੰਤੂ ਵੀ ਮਨੁੱਖ ਦੁਆਰਾ ਪਾਲੇ ਜਾਂਦੇ ਹਨ। ਇਹ ਵੱਖ-ਵੱਖ ਤਰੀਕਿਆਂ ਨਾਲ ਮਨੁੱਖ ਦੀ ਸਹਾਇਤਾ ਕਰਦੇ ਹਨ। ਦੁੱਧ ਅਤੇ ਮੀਟ ਲਈ ਮਨੁੱਖ ਨੇ ਜਿਹੜੇ ਜਾਨਵਰਾਂ ਨੂੰ ਪਾਲਣਾ ਸ਼ੁਰੂ ਕੀਤਾ, ਉਹਨਾਂ ਵਿੱਚ ਭੇਡਾਂ ਅਤੇ ਬੱਕਰੀਆਂ ਮੁੱਖ ਤੌਰ 'ਤੇ ਸ਼ਾਮਲ ਹਨ। ਕੇਵਲ ਦੁੱਧ, ਆਂਡੇ ਅਤੇ ਮੀਟ ਹੀ ਨਹੀਂ, ਸਗੋਂ ਸਾਨੂੰ ਉੱਨ ਜਾਂ ਪਸ਼ਮ ਵੀ ਜੰਤੂਆਂ ਤੋਂ ਮਿਲਦੀ ਹੈ। ਕੀ ਤੁਸੀਂ ਜਾਣਦੇ ਹੋ ਕਿ ਕਿਹੜੇ ਜੰਤੂ ਸਾਨੂੰ ਉੱਨ ਦਿੰਦੇ ਹਨ? ਬਹੁਤ ਸਾਰੇ ਲੋਕ ਸਮਝਦੇ ਹਨ ਕਿ ਉੱਨ ਕੇਵਲ ਭੇਡਾਂ ਤੋਂ ਪ੍ਰਾਪਤ ਹੁੰਦੀ ਹੈ, ਪਰ ਕਈ ਹੋਰ ਵੀ ਜੰਤੂ ਹਨ ਜਿਨ੍ਹਾਂ ਤੋਂ ਅਸੀਂ ਉੱਨ ਹਾਸਲ ਕਰਦੇ ਹਾਂ। ਖਰਗੋਸ਼। ਅੰਗੋਰਾ ਨਸਲ ਦੇ ਖਰਗੋਸ਼ਾਂ ਤੋਂ ਪ੍ਰਾਪਤ ਉੱਨ ਦੇ ਰੇਸ਼ੇ ਬਹੁਤ ਮੁਲਾਇਮ ਅਤੇ ਲੰਬੇ ਹੁੰਦੇ ਹਨ। ਊਠ। ਮਨੁੱਖ ਊਠ ਦੀ ਜੱਤ ਅਰਥਾਤ ਵਾਲਾਂ ਤੋਂ ਨਾ ਕੇਵਲ ਉੱਨ ਪ੍ਰਾਪਤ ਕਰਦਾ ਹੈ, ਸਗੋਂ ਹੋਰ ਕਈ ਕਾਰਨਾਂ ਕਰਕੇ ਵੀ ਉਸ ਉੱਤੇ ਨਿਰਭਰ ਹੈ। ਕੀ ਤੁਸੀਂ ਜਾਣਦੇ ਹੋ ਕਿ ਪਸ਼ਮੀਨਾ ਨਾਂ ਦੀ ਉੱਨ ਹਿਮਾਲਿਆ ਦੇ ਪਹਾੜਾਂ ਵਿੱਚ ਮਿਲਣ ਵਾਲੀ ਪਸ਼ਮੀਨਾ ਨਾਂ ਦੀ ਬੱਕਰੀ ਦੇ ਵਾਲਾਂ ਤੋਂ ਮਿਲਦੀ ਹੈ? ਕੀ ਤੁਸੀਂ ਇਹ ਚਿੰਨ੍ਹ ਦੇਖਿਆ ਹੈ ਜੋ ਤਸਵੀਰ ਵਿੱਚ ਵਿਖਾਇਆ ਗਿਆ ਹੈ? ਆਓ ਇਸ ਨਿਸ਼ਾਨ ਬਾਰੇ ਪੜ੍ਹੀਏ। ਇਹ ਨਿਸ਼ਾਨ ਉੱਨ ਦੀ ਸ਼ੁੱਧਤਾ ਨੂੰ ਦਰਸਾਉਂਦਾ ਹੈ। ਇਸ ਨੂੰ ਵੂਲ ਮਾਰਕ ਕਹਿੰਦੇ ਹਨ। ਅਗਲੀ ਵਾਰ ਜਦੋਂ ਕਦੇ ਉੱਨ ਖਰੀਦੋ ਤਾਂ ਵੂਲ ਮਾਰਕ ਚਿੰਨ੍ਹ ਦੇਖਣਾ ਨਾ ਭੁੱਲਣਾ। ਇਸ ਤਰ੍ਹਾਂ ਤੁਸੀਂ ਕੁਝ ਵਸਤੂਆਂ ਦੀ ਪੈਕਿੰਗ ਉੱਪਰ ਹੇਠਾਂ ਦਿੱਤਾ ਚਿੰਨ੍ਹ ਵੇਖਿਆ ਹੋਵੇਗਾ। ਪਤਾ ਕਰੋ ਇਹ ਕਿਸ ਪ੍ਰਕਾਰ ਦੀਆਂ ਵਸਤੂਆਂ ਲਈ ਵਰਤਿਆ ਜਾਂਦਾ ਹੈ, ਇਹ ਕੀ ਦਰਸਾਉਂਦਾ ਹੈ। ਚਿੱਤਰ ਵਿੱਚ ਵਿਖਾਏ ਗਏ ਚਿੰਨ੍ਹ ਨੂੰ ਐਗਮਾਰਕ ਕਹਿੰਦੇ ਹਨ। ਇਹ ਮਸਾਲਿਆਂ ਦੀ ਸ਼ੁੱਧਤਾ ਨੂੰ ਦਰਸਾਉਂਦਾ ਹੈ। ਪ੍ਰਸ਼ਨ ਨੰਬਰ 3, ਹੇਠ ਲਿਖੇ ਚਿੰਨ੍ਹਾਂ ਦਾ ਮਿਲਾਨ ਉਸ ਵਸਤੂ ਨਾਲ ਕਰੋ ਜਿਸ ਵਸਤੂ ਦੀ ਸ਼ੁੱਧਤਾ ਦਰਸਾਉਣ ਲਈ ਉਹ ਵਰਤੇ ਜਾਂਦੇ ਹਨ। ਇੱਕ ਪਾਸੇ ਸਾਨੂੰ ਵਸਤੂਆਂ ਦਿੱਤੀਆਂ ਗਈਆਂ ਹਨ, ਦੂਜੇ ਪਾਸੇ ਸ਼ੁੱਧਤਾ ਦਾ ਚਿੰਨ੍ਹ ਲਿਖਿਆ ਗਿਆ ਹੈ। ਇਹਨਾਂ ਨੂੰ ਅਸੀਂ ਸਹੀ ਤਰੀਕੇ ਨਾਲ ਮਿਲਾਉਣਾ ਹੈ। ਸੋਨੇ ਦੀ ਸ਼ੁੱਧਤਾ ਦੇ ਲਈ BIS ਚਿੰਨ੍ਹ ਵਰਤਿਆ ਜਾਂਦਾ ਹੈ, ਇਸ ਲਈ ਅਸੀਂ ਸੋਨਾ BIS ਚਿੰਨ੍ਹ ਨਾਲ ਮਿਲਾਵਾਂਗੇ। ਉੱਨ ਦੀ ਸ਼ੁੱਧਤਾ ਦੇ ਲਈ ਵੂਲ ਮਾਰਕ ਚਿੰਨ੍ਹ ਵਰਤਿਆ ਜਾਂਦਾ ਹੈ, ਇਸ ਲਈ ਉੱਨ ਨੂੰ ਅਸੀਂ ਵੂਲ ਮਾਰਕ ਨਾਲ ਮਿਲਾਵਾਂਗੇ। ਬਿਜਲੀ ਦੇ ਯੰਤਰਾਂ ਦੀ ਸ਼ੁੱਧਤਾ ISI mark ਦਰਸਾਉਂਦਾ ਹੈ, ਇਸ ਲਈ ਅਸੀਂ ਬਿਜਲੀ ਦੇ ਯੰਤਰ ਨੂੰ ISI ਨਾਲ ਮਿਲਾਵਾਂਗੇ। ਮਸਾਲਿਆਂ ਦੀ ਸ਼ੁੱਧਤਾ ਦੇ ਲਈ ਐਗਮਾਰਕ ਚਿੰਨ੍ਹ ਵਰਤਿਆ ਜਾਂਦਾ ਹੈ, ਇਸ ਲਈ ਅਸੀਂ ਮਸਾਲੇ ਐਗਮਾਰਕ ਚਿੰਨ੍ਹ ਨਾਲ ਮਿਲਾਵਾਂਗੇ। ਅਸੀਂ ਜਾਣ ਲਿਆ ਹੈ ਕਿ ਜੰਤੂ ਸਿੱਧੇ ਤੌਰ 'ਤੇ ਮਨੁੱਖ ਨੂੰ ਬਹੁਤ ਸਾਰੀਆਂ ਚੀਜ਼ਾਂ ਦੀ ਸੁਗਾਤ, ਦੁੱਧ, ਮੀਟ, ਆਂਡੇ, ਚਮੜਾ ਅਤੇ ਉੱਨ ਦਿੰਦੇ ਹਨ। ਕੁਝ ਲੋਕਾਂ ਦਾ ਮੁੱਖ ਕਿੱਤਾ ਦੁੱਧ ਵੇਚਣਾ ਹੈ, ਇਸ ਲਈ ਉਹ ਦੁੱਧ ਦੇਣ ਵਾਲੇ ਪਸ਼ੂਆਂ ਨੂੰ ਵੱਡੀ ਗਿਣਤੀ ਵਿੱਚ ਪਾਲਦੇ ਹਨ। ਕੀ ਤੁਸੀਂ ਮਦਾਰੀ ਦਾ ਤਮਾਸ਼ਾ ਦੇਖਿਆ ਹੈ? ਬਹੁਤ ਸਾਰੇ ਲੋਕ ਜਿਵੇਂ ਜੋਗੀ ਅਤੇ ਮਦਾਰੀ ਵੀ ਆਪਣੀ ਰੋਜੀ ਰੋਟੀ ਲਈ ਜਾਨਵਰਾਂ 'ਤੇ ਨਿਰਭਰ ਕਰਦੇ ਹਨ। ਜੰਤੂ ਉਹਨਾਂ ਦੇ ਲਈ ਰੁਜ਼ਗਾਰ ਦਾ ਸਾਧਨ ਵੀ ਬਣਦੇ ਹਨ।
ਅੱਜ ਕੱਲ੍ਹ ਕਾਨੂੰਨ ਅਨੁਸਾਰ ਨਾ ਤਾਂ ਕੋਈ ਜੰਗਲੀ ਜਾਨਵਰਾਂ ਨੂੰ ਫੜ ਸਕਦਾ ਹੈ, ਨਾ ਹੀ ਰੱਖ ਸਕਦਾ ਹੈ। ਇਹ ਕਾਨੂੰਨ ਇਸ ਲਈ ਬਣਾਇਆ ਗਿਆ ਹੈ ਤਾਂ ਕਿ ਜੰਗਲੀ ਜਾਨਵਰਾਂ ਉੱਤੇ ਹੋ ਰਹੇ ਅੱਤਿਆਚਾਰਾਂ ਨੂੰ ਰੋਕਿਆ ਜਾ ਸਕੇ। ਆਵਾਜਾਈ ਅਤੇ ਢੋਅ ਢੁਆਈ ਵਿੱਚ ਜਾਨਵਰਾਂ ਦੀ ਵਿਸ਼ੇਸ਼ ਭੂਮਿਕਾ ਹੈ। ਹੁਣ ਤੱਕ ਤੁਸੀਂ ਜਾਣ ਚੁੱਕੇ ਹੋ ਕਿ ਰੇਗਿਸਤਾਨ ਵਿੱਚ ਇਸ ਕੰਮ ਲਈ ਊਠ ਦੀ ਵਰਤੋਂ ਕੀਤੀ ਜਾਂਦੀ ਹੈ। ਹਾਥੀ ਅਤੇ ਬਲਦ ਅੱਜ ਵੀ ਬਹੁਤ ਇਲਾਕਿਆਂ ਵਿੱਚ ਸਮਾਨ ਢੋਣ ਦੇ ਕੰਮ ਕਰਦੇ ਵੇਖੇ ਜਾ ਸਕਦੇ ਹਨ। ਤੁਸੀਂ ਜਾਣਿਆ ਹੈ ਕਿ ਅਸੀਂ ਬਹੁਤ ਸਾਰੀਆਂ ਚੀਜ਼ਾਂ ਜੰਤੂਆਂ ਤੋਂ ਪ੍ਰਾਪਤ ਕਰਦੇ ਹਾਂ। ਆਓ ਇੱਕ ਸੂਚੀ ਬਣਾਈਏ ਜਿਸ ਵਿੱਚ ਜੰਤੂ ਅਤੇ ਉਹਨਾਂ ਤੋਂ ਮਿਲਣ ਵਾਲੀਆਂ ਵਸਤੂਆਂ ਲਿਖੀਏ। ਦੁੱਧ। ਦੁੱਧ ਸਾਨੂੰ ਗਾਂ, ਬੱਕਰੀ ਅਤੇ ਮੱਝ ਤੋਂ ਮਿਲਦਾ ਹੈ। ਸ਼ਹਿਦ। ਸ਼ਹਿਦ ਸਾਨੂੰ ਮਧੂਮੱਖੀ ਤੋਂ ਮਿਲਦਾ ਹੈ। ਉੱਨ। ਉੱਨ ਸਾਨੂੰ ਭੇਡ, ਖਰਗੋਸ਼, ਪਸ਼ਮੀਨਾ ਬੱਕਰੀ ਤੋਂ ਮਿਲਦੀ ਹੈ। ਰੇਸ਼ਮ। ਰੇਸ਼ਮ ਸਾਨੂੰ ਰੇਸ਼ਮ ਦੇ ਕੀੜੇ ਤੋਂ ਮਿਲਦਾ ਹੈ। ਸਵਾਰੀ। ਸਵਾਰੀ ਲਈ ਅਸੀਂ ਊਠ ਅਤੇ ਘੋੜੇ ਦੀ ਵਰਤੋਂ ਕਰਦੇ ਹਾਂ। ਰਾਖੀ। ਰਾਖੀ ਲਈ ਅਸੀਂ ਘਰ ਕੁੱਤਾ ਰੱਖਦੇ ਹਾਂ। ਢੋਆ ਢੁਆਈ। ਢੋਆ ਢੁਆਈ ਲਈ ਅਸੀਂ ਬਲਦ, ਗਧਾ, ਘੋੜਾ, ਊਠ ਅਤੇ ਹਾਥੀ ਦੀ ਵਰਤੋਂ ਕਰਦੇ ਹਾਂ। ਆਂਡੇ। ਆਂਡੇ ਸਾਨੂੰ ਮੁਰਗੀ ਤੋਂ ਮਿਲਦੇ ਹਨ। ਮੀਟ। ਮੀਟ ਸਾਨੂੰ ਬੱਕਰੇ ਅਤੇ ਮੁਰਗੇ ਤੋਂ ਮਿਲਦਾ ਹੈ। ਅਸੀਂ ਆਪਣੀਆਂ ਕਈ ਲੋੜਾਂ ਦੀ ਪੂਰਤੀ ਲਈ ਜੰਤੂਆਂ ਦੀ ਸਹਾਇਤਾ ਲੈਂਦੇ ਹਾਂ ਅਤੇ ਇਸ ਮੰਤਵ ਲਈ ਉਹਨਾਂ ਨੂੰ ਪਾਲਦੇ ਹਾਂ। ਇਸ ਲਈ ਉਹਨਾਂ ਦੀਆਂ ਜ਼ਰੂਰਤਾਂ ਜਿਵੇਂ ਭੋਜਨ, ਪਾਣੀ ਅਤੇ ਸਮੇਂ ਸਿਰ ਦਵਾਈਆਂ ਆਦਿ ਦਾ ਖਿਆਲ ਰੱਖਣਾ ਚਾਹੀਦਾ ਹੈ। ਜੰਤੂ ਵੀ ਸਜੀਵ ਹਨ, ਸਾਡੇ ਵਾਂਗ ਹੀ ਉਹਨਾਂ ਨੂੰ ਵੀ ਕਈ ਰੋਗਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇੱਕ ਮਾਹਿਰ ਡਾਕਟਰ, ਵੈਟਰਨਰੀ ਡਾਕਟਰ ਦੀ ਸਲਾਹ ਨਾਲ ਹੀ ਉਹਨਾਂ ਨੂੰ ਦਵਾਈ ਦੇਣੀ ਚਾਹੀਦੀ ਹੈ। ਪ੍ਰਸ਼ਨ ਨੰਬਰ 4, ਘਰ ਵਿੱਚ ਕਿਹੜੇ-ਕਿਹੜੇ ਜਾਨਵਰ ਪਾਲੇ ਜਾਂਦੇ ਹਨ? ਕਿਸੇ ਇੱਕ ਬਾਰੇ 5 ਵਾਕ ਲਿਖੋ। ਅਸੀਂ ਘਰ ਵਿੱਚ ਕੁੱਤਾ, ਬਿੱਲੀ, ਮੱਝ, ਘੋੜਾ, ਗਾਂ ਅਤੇ ਬੱਕਰੀ ਆਦਿ ਜਾਨਵਰ ਪਾਲ ਸਕਦੇ ਹਾਂ। ਹੁਣ ਅਸੀਂ ਕੁੱਤੇ ਬਾਰੇ 5 ਵਾਕ ਲਿਖਾਂਗੇ। ਕੁੱਤਾ ਘਰ ਦੀ ਰਾਖੀ ਕਰਦਾ ਹੈ। ਕੁੱਤਾ ਇੱਕ ਵਫਾਦਾਰ ਜਾਨਵਰ ਹੈ। ਕੁੱਤੇ ਦੀ ਸੁੰਘਣ ਸ਼ਕਤੀ ਬਹੁਤ ਤੇਜ਼ ਹੁੰਦੀ ਹੈ। ਕੁੱਤੇ ਚੋਰ, ਨਸ਼ਾ, ਬੰਬ ਆਦਿ ਲੱਭਣ ਵਿੱਚ ਪੁਲਿਸ ਦੀ ਮਦਦ ਕਰਦੇ ਹਨ। ਕੁੱਤਾ ਸਮਝਦਾਰ ਅਤੇ ਸਿਆਣਾ ਜਾਨਵਰ ਹੈ। ਪ੍ਰਸ਼ਨ ਨੰਬਰ 5, ਭੇਡਾਂ ਤੋਂ ਇਲਾਵਾ ਹੋਰ ਕਿਹੜੇ ਜੰਤੂ ਸਾਨੂੰ ਉੱਨ ਦਿੰਦੇ ਹਨ? ਭੇਡਾਂ ਤੋਂ ਇਲਾਵਾ ਊਠ, ਪਸ਼ਮੀਨਾ ਬੱਕਰੀ, ਅੰਗੋਰਾ ਖਰਗੋਸ਼ ਆਦਿ ਜੰਤੂ ਸਾਨੂੰ ਉੱਨ ਦਿੰਦੇ ਹਨ। ਅਸੀਂ ਹੁਣ ਤੱਕ ਇਹ ਜਾਣ ਚੁੱਕੇ ਹਾਂ ਕਿ ਜੰਤੂ ਮਨੁੱਖ ਦੇ ਬਹੁਤ ਵਧੀਆ ਅਤੇ ਵਫਾਦਾਰ ਸਾਥੀ ਹਨ। ਇਹਨਾਂ ਤੋਂ ਸਾਨੂੰ ਬਹੁਤ ਸਾਰੀਆਂ ਵਸਤੂਆਂ ਸੁਗਾਤ ਦੇ ਰੂਪ ਵਿੱਚ ਮਿਲਦੀਆਂ ਹਨ। ਜੰਤੂ ਨਾ ਕੇਵਲ ਸਿੱਧੇ ਤੌਰ 'ਤੇ ਮਨੁੱਖ ਨੂੰ ਕਈ ਪਦਾਰਥ ਉਪਲਬਧ ਕਰਾਉਂਦੇ ਹਨ, ਸਗੋਂ ਆਪਣੇ ਮਨਮੋਹਕ ਰੂਪ ਵਿੱਚ ਪਿਆਰੀਆਂ ਆਵਾਜ਼ਾਂ ਨਾਲ ਸਾਡੇ ਵਾਤਾਵਰਨ ਦੀ ਸੁੰਦਰਤਾ ਵੀ ਵਧਾਉਂਦੇ ਹਨ।
ਯਾਦ ਰੱਖਣ ਯੋਗ ਗੱਲਾਂ। ਕੁੱਤਾ ਭੇਡਾਂ ਬੱਕਰੀਆਂ ਦੇ ਵੱਡੇ ਇੱਜੜ ਦੀ ਰਾਖੀ ਕਰ ਸਕਦਾ ਹੈ। ਪੁਲਾੜ ਵਿੱਚ ਸਭ ਤੋਂ ਪਹਿਲਾਂ ਜਾਣ ਵਾਲਾ ਜਾਨਵਰ ਲਾਈਕਾ ਨਾਂ ਦੀ ਕੁੱਤੀ ਸੀ। ਅੰਗੋਰਾ ਨਸਲ ਦੇ ਖਰਗੋਸ਼ਾਂ ਦੀ ਉੱਨ ਬਹੁਤ ਮੁਲਾਇਮ ਹੁੰਦੀ ਹੈ। ਪਸ਼ਮੀਨਾ ਉੱਨ ਹਿਮਾਲਿਆ ਵਿੱਚ ਮਿਲਣ ਵਾਲੀ ਪਸ਼ਮੀਨਾ ਨਸਲ ਦੀ ਬੱਕਰੀ ਤੋਂ ਮਿਲਦੀ ਹੈ। ਕਾਨੂੰਨ ਅਨੁਸਾਰ ਕਿਸੇ ਜੰਗਲੀ ਜਾਨਵਰ ਨੂੰ ਫੜਨ ਜਾਂ ਘਰ ਵਿੱਚ ਰੱਖਣ ਦੀ ਮਨਾਹੀ ਹੈ। ਪ੍ਰਸ਼ਨ ਨੰਬਰ 6, ਖਾਲੀ ਥਾਵਾਂ ਭਰੋ। ਊੜਾ, ਜੋਗੀ ਅਤੇ ਮਦਾਰੀ ਰੋਜੀ ਰੋਟੀ ਲਈ ਡੈਸ਼ ਤੇ ਨਿਰਭਰ ਕਰਦੇ ਹਨ। ਜੰਤੂਆਂ। ਐੜਾ, ਜਾਨਵਰਾਂ ਨੂੰ ਮਾਰਨ ਵਾਲਿਆਂ ਨੂੰ ਡੈਸ਼ ਕਹਿੰਦੇ ਹਨ। ਸ਼ਿਕਾਰੀ। ਈੜੀ, ਕੁੱਤਾ ਜ਼ਮੀਨ ਦੇ ਲਗਭਗ ਡੈਸ਼ ਫੁੱਟ ਹੇਠਾਂ ਦੀ ਗੰਧ ਪਛਾਣ ਸਕਦਾ ਹੈ। 40। ਸੱਸਾ, ਡੈਸ਼ ਨਸਲ ਦੇ ਖਰਗੋਸ਼ਾਂ ਤੋਂ ਪ੍ਰਾਪਤ ਉੱਨ ਦੇ ਰੇਸ਼ੇ ਬਹੁਤ ਮੁਲਾਇਮ ਹੁੰਦੇ ਹਨ। ਅੰਗੋਰਾ। ਹਾਹਾ, ਬੂਲ ਮਾਰਕ ਡੈਸ਼ ਦੀ ਸ਼ੁੱਧਤਾ ਦਰਸਾਉਂਦਾ ਹੈ। ਉੱਨ। ਪ੍ਰਸ਼ਨ ਨੰਬਰ 7, ਆਵਾਜਾਈ ਅਤੇ ਢੋਆ ਢੁਆਈ ਵਿੱਚ ਜਾਨਵਰਾਂ ਦੀ ਕੀ ਭੂਮਿਕਾ ਹੈ? ਆਵਾਜਾਈ ਅਤੇ ਢੋਆ ਢੁਆਈ ਵਿੱਚ ਜਾਨਵਰਾਂ ਦੀ ਵਿਸ਼ੇਸ਼ ਭੂਮਿਕਾ ਹੈ। ਘੋੜਾ, ਬਲਦ, ਊਠ, ਹਾਥੀ, ਖੱਚਰ ਆਦਿ ਦੀ ਵਰਤੋਂ ਨਾਲ ਮਾਲ ਦੀ ਢੋਆ ਢੁਆਈ ਕੀਤੀ ਜਾਂਦੀ ਹੈ। ਟਾਂਗਿਆਂ ਅਤੇ ਗੱਡੀਆਂ ਵਿੱਚ ਊਠ, ਬਲਦ ਅਤੇ ਘੋੜੇ ਦੀ ਮਦਦ ਨਾਲ ਲੋਕ ਆਵਾਜਾਈ ਕਰਦੇ ਹਨ। ਪ੍ਰਸ਼ਨ ਨੰਬਰ 8, ਸਾਨੂੰ ਜਾਨਵਰਾਂ ਦੀਆਂ ਕਿਹੜੀਆਂ ਜ਼ਰੂਰਤਾਂ ਦਾ ਧਿਆਨ ਰੱਖਣਾ ਚਾਹੀਦਾ ਹੈ? ਸਾਨੂੰ ਜਾਨਵਰਾਂ ਨੂੰ ਸਮੇਂ ਸਿਰ ਪਾਣੀ ਅਤੇ ਭੋਜਨ ਦੇਣਾ ਚਾਹੀਦਾ ਹੈ। ਉਹਨਾਂ ਨੂੰ ਮੀਂਹ, ਧੁੱਪ ਅਤੇ ਠੰਡ ਤੋਂ ਬਚਾਉਣ ਲਈ ਪ੍ਰਬੰਧ ਕਰਨਾ ਚਾਹੀਦਾ ਹੈ। ਜੇਕਰ ਜਾਨਵਰ ਬਿਮਾਰ ਹੋ ਜਾਵੇ ਤਾਂ ਡੰਗਰ ਡਾਕਟਰ ਤੋਂ ਉਸ ਦਾ ਇਲਾਜ ਕਰਵਾਉਣਾ ਚਾਹੀਦਾ ਹੈ। ਪ੍ਰਸ਼ਨ ਨੰਬਰ 9, ਜਾਨਵਰਾਂ ਦੀ ਰੱਖਿਆ ਲਈ ਕਾਨੂੰਨ ਕਿਉਂ ਬਣਾਏ ਜਾਂਦੇ ਹਨ? ਜਾਨਵਰਾਂ ਦੀ ਰੱਖਿਆ ਅਤੇ ਉਹਨਾਂ ਉੱਪਰ ਕਿਸੇ ਵੀ ਤਰ੍ਹਾਂ ਦਾ ਅੱਤਿਆਚਾਰ ਨਾ ਹੋਵੇ, ਇਸ ਲਈ ਜਾਨਵਰਾਂ ਦੀ ਰੱਖਿਆ ਲਈ ਕਾਨੂੰਨ ਬਣਾਏ ਗਏ ਹਨ। ਜੇਕਰ ਇਹ ਕਾਨੂੰਨ ਨਾ ਹੋਣ ਤਾਂ ਲੋਕ ਜਾਨਵਰਾਂ ਨੂੰ ਆਪਣੇ ਲਾਭ ਲਈ ਮਾਰ ਦੇਣਗੇ, ਜਿਸ ਨਾਲ ਧਰਤੀ ਤੇ ਵਾਤਾਵਰਨ ਦਾ ਸੰਤੁਲਨ ਵਿਗੜ ਜਾਵੇਗਾ।
Thank you for watching. Video को लाइक करें, चैनल को सब्सक्राइब करें।